ਵੀਰ ਜੀ, ਮੇਰਾ ਨਾਮ ਹੈ ਸੁਨੀਲ ਬਠਲਾ, ਵੈਟ ਸੰਪਰਕ ਫਾਰਮਾ ਕੰਪਨੀ ਤੋਂ ਹੀ ਜੀ। ਔਰ ਤੁਹਾਨੂੰ ਮੈਂ ਦੱਸਾਂਗਾ ਕਿ min27 powder ਹੈ ਵੀਰ ਜੀ। min27 powder ਦਾ ਮਤਲਬ ਇਹੀ ਹੈ ਵੀਰ ਜੀ ਕਿ ਇਹਦੇ 'ਚ 27 ਤਰ੍ਹਾਂ ਦੀਆਂ ਧਾਤਾਂ ਦਾ ਚੂਰਾ ਹੈ ਜੀ ਇਹ। ਇਹਦੇ 'ਚ ਜੋ ਇੱਕ ਆਪਣੇ ਪਸ਼ੂ ਨੂੰ ਡੇਲੀ ਜ਼ਰੂਰਤ ਹੈ, ਉਹਨੂੰ ਜੋ ਵੀ ਤੱਤਾਂ ਦੀ ਘਾਟ ਰਹਿੰਦੀ ਹੈ, ਜਿਹੜੀ ਕਿ ਆਪਾਂ ਹੋਰ ਕਿਸੇ ਪਾਸੋਂ ਪੂਰੀ ਨਹੀਂ ਕਰ ਸਕਦੇ, ਦਾਣੇ ਚਾਰੇ ਫੀਡ ਦੇ ਵਿੱਚ ਉਹ ਚੀਜ਼ਾਂ ਨਹੀਂ ਮਿਲਦੀਆਂ, ਉਹਨਾਂ ਨੂੰ ਪੂਰਾ ਕਰਨ ਵਾਸਤੇ ਵੀਰ ਜੀ ਆਪਾਂ min27 powder ਦੇ ਸਕਦੇ ਹਾਂ। ਜੇ ਕੋਈ ਆਪਣਾ ਪਸ਼ੂ ਹੀਟ 'ਚ ਨਹੀਂ ਆ ਰਿਹਾ, ਜਾਂ ਕੋਈ ਪਸ਼ੂ ਆਪਣਾ ਰਿਪੀਟ ਕਰ ਰਿਹਾ ਬਾਰ-ਬਾਰ, ਜਾਂ ਆਪਣੇ ਪਸ਼ੂ ਲਿੱਸੇ ਹੈ, ਜਾਂ ਤੁਸੀਂ ਕੋਈ ਕੱਟੀਆਂ ਵੱਛੀਆਂ ਤਿਆਰ ਕਰਨੀਆਂ ਨੇ, ਤਾਂ 4 ਮਹੀਨੇ ਤੋਂ ਤੁਸੀਂ ਦੇਣਾ ਸਟਾਰਟ ਕਰ ਸਕਦੇ ਹੋ। ਚੌਥੇ ਮਹੀਨਾ, ਜਦੋਂ 4 ਮਹੀਨੇ ਦਾ ਆਪਣਾ ਬੱਚਾ ਹੋ ਜਾਏ, ਉਹਨੂੰ ਇੱਕ ਇੱਕ ਚਮਚੇ ਤੋਂ ਸਟਾਰਟ ਕਰੋ, ਜਦੋਂ ਤੱਕ ਉਹ ਬਣ ਨਹੀਂ ਜਾਂਦਾ ਉਦੋਂ ਤੱਕ ਤੁਸੀਂ ਇਹ ਪ੍ਰੋਡਕਟ ਯੂਜ਼ ਕਰ ਸਕਦੇ ਹੋ। ਔਰ ਇਸ ਪ੍ਰੋਡਕਟ ਦੀ ਖਾਸੀਅਤ ਇਹੀ ਹੈ ਕਿ ਇਹ ਮਲਟੀਪਰਪਜ਼ ਪ੍ਰੋਡਕਟ ਹੈ ਵੀ ਇਹ ਤੁਸੀਂ ਕਿਤੇ ਵੀ ਯੂਜ਼ ਕਰ ਸਕਦੇ ਹੋ। ਪਸ਼ੂ ਨੂੰ ਗਰੋਥ ਵਾਸਤੇ ਦੇ ਸਕਦੇ ਹੋ, ਪਸ਼ੂ ਨੂੰ ਹੀਟ 'ਚ ਲਿਆਉਣ ਵਾਸਤੇ ਦੇ ਸਕਦੇ ਹੋ, ਅਗਰ ਪਸ਼ੂ ਬਾਰ-ਬਾਰ ਰਿਪੀਟ ਕਰ ਰਿਹਾ ਹੈ ਉੱਥੇ ਵੀ ਦੇ ਸਕਦੇ ਹੋ। 50-50 ਗ੍ਰਾਮ ਇਹਦੀ ਖੁਰਾਕ ਹੈ, ਵੱਡੇ ਪਸ਼ੂ 'ਚ ਰੈਗੂਲਰ ਦੇਣਾ ਤੁਸੀਂ, ਜਾਂ ਜਿਹੜੇ ਆਪਣੇ ਦੁਧਾਰੂ ਪਸ਼ੂ ਹੈ, ਜਿਹੜੇ ਦੁੱਧ ਵਾਲੇ ਪਸ਼ੂ ਹੈ, ਅਗਰ ਉਹਨਾਂ ਨੂੰ ਵੀ ਤੁਸੀਂ ਰੈਗੂਲਰ ਪਾਓਗੇ, ਉਹਨਾਂ ਨੂੰ ਇੱਕ ਤਾਂ ਦੁੱਧ ਦੀ ਖਾਰ ਨਹੀਂ ਮੰਨਣਗੇ, ਦੂਜੀ ਗੱਲ ਹੈ ਕਿ ਆਪਣੇ ਪਸ਼ੂ ਦੇ ਅੰਦਰ ਜਿਹੜੀ ਵੀ ਧਾਤਾਂ ਦੀ ਕਮੀ ਨਹੀਂ ਹੋਏਗੀ। ਔਰ ਜਿਹੜੇ 20 ਲੀਟਰ ਤੋਂ ਪਲੱਸ ਪਸ਼ੂ ਨੇ ਉਹਨਾਂ ਨੂੰ ਦੇਣਾ ਬਹੁਤ ਜ਼ਰੂਰੀ ਹੈ। ਸੋ ਇਹਦੀ ਖੁਰਾਕ ਉੱਥੇ 100 ਗ੍ਰਾਮ ਸਵੇਰੇ ਸ਼ਾਮ ਹੈ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ min27 powder ਤੁਹਾਨੂੰ Apni Kheti app ਤੇ ਵੀ ਉਪਲਬਧ ਮਿਲੇਗਾ ਜੀ, ਤੁਸੀਂ ਉੱਥੋਂ ਪਰਚੇਜ਼ ਕਰ ਸਕਦੇ ਹੋ ਇੱਕ ਬੜੇ ਹੀ ਰੀਜ਼ਨੇਬਲ ਪ੍ਰਾਈਸ ਵਿੱਚ।
ਪਸ਼ੂਆਂ ਅਤੇ ਘਰੇਲੂ ਜਾਨਵਰਾਂ ਦੇ ਸਾਰੇ ਪ੍ਰੋਡਕਟ ਹੁਣ ਪਾਓ Apni Kheti app ਤੇ।